ਲੀਡਰ ਬਦਲ ਕੇ ਦੇਖ ਲੇ ਸਰਕਾਰਾਂ ਬਦਲ ਕੇ ਦੇਖ ਲੀਆਂ ਗੱਲ ਨਹੀਂ ਬਣੀ ਹੋਰ ਕੋਈ ਤਰੀਕਾ ਹੈ ਨਹੀਂ ਸੀ ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਵਲ ਨੇ ਬਣਾਈ ਤੇ ਵੀ ਆਮ ਬੰਦੇਓ ਤੁਸੀਂ ਵੀ ਕਾਗਜ਼ ਭਰਦਿਆ ਕਰੋ ਉਹ ਕਹਿੰਦੇ ਨਹੀਂ ਉਹ ਗੁੰਡਾਗਰਦੀ ਵਾਲਾ ਕੰਮ ਹੈ ਪੈਸੇ ਵਾਲਿਆਂ ਦਾ ਕੰਮ ਹੈ ਨਹੀਂ ਨਹੀਂ ਕਹਿੰਦੇ ਆਪਾਂ ਵੀ ਹਰਾ ਸਾਦੇ ਇਹਨਾਂ ਨੂੰ ਹਰ ਉਹਨਾਂ ਦਾ ਲੋਕਾਂ ਨਹੀਂ ਹੈ ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ ਹੁਣ ਕਾਗਜ਼ ਭਰਨੇ ਆ ਗਏ ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲਾਂ ਹੀ ਪਾਉਣੀ ਆਉਂਦੀਆਂ ਸੀ ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ ਹੁਣ ਮੈਨੂੰ ਵਾਲਾ ਕੱਢ ਜਾਂਦੇ ਨੇ ਇਹ ਕਿੱਥੋਂ ਆ ਗਿਆ ਮੈਂ ਕਿਹਾ ਥੋੜੀ ਜਿਹੀ ਇਂ ਨਿਕਲ ਕੇ ਆਏ ਆ ਥੋੜ੍ਹਾ ਦੁਖੀ ਹੋ ਕੇ ਨਿਕਲ ਕੇ ਆਏ ਆ ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ ਇਹ ਹੋਰ ਦੁਖੀ ਹੋਈਗੇ ਫਿਰ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ ਇਹ ਹੋਰ ਦੁਖੀ ਹੋਈਗੇ ਫਿਰ ਬਿਜਲੀ ਉਹੀ ਖੰਭੇ ਉਹੀ ਜੈਂਪਰ ਉਹੀ ট্রান্সਫਾਰਮਰ ਉਹੀ ਗ੍ਰਿਡ ਰਾਤ ਦੇ 1.5 ਵਜੇ ਆਉਂਦੀ ਸੀ ਹੁਣ ਜਦੋਂ ਮਰਜੀ ਜਾਓ ਮੋਟਰ ਚਲਾਓ ਮੈਨੂੰ ਬਜ਼ੁਰਗ ਮਿਲੇ ਮੈਂ ਖੇਤਾਂ 'ਚ ਗਿਆ ਸੀ ਕਦੇ ਨਾ ਬੈਠਾ ਸੀ ਮੈਂ ਜਾ ਕੇ ਮੰंजे ਤੇ ਬਹਿ ਗਿਆ ਉੱਥੇ ਉਟਾਲਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ ਆ ਗਖਮਾਣੋਂ ਦੇ ਨੇੜੇ ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪੇਗਦੇ ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ ਆ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ ਇਹ ਹੋਰ ਦੁਖੀ ਹੋਈਗੇ हद ਹੋਣੇ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅੱਧੀ ਸਾਈਕਲ ਦੇ ਕੋ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਆਪਾਂ ਕਹਿੰਦਾ ਬਾਈ ਜਦੋਂ ਕੋਈ ਬੈਂਦਾ ਹੋਵੇ ਜਦੋਂ ਕੋਈ ਬੈਨਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜਾ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲਾ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸਵੈਸਕਲ ਕੇ ਬੀਰੋ ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਣ ਵਾਂਗੂ ਸੌਂਕ ਵਾਂਗੂ ਖਾ ਗਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਬਿਛਾਤੇ ਸਾਡੀਆਂ ਲੱਖਾਂ ਤੀਆਂ ਪਹਿਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜ਼ੀ ਵੱਡੇ ਹੋਣ ਜਿੱਡੀਆਂ ਮਰਜ਼ੀ ਸ਼ਿਫਾਰਸ਼ਾਂ ਹੋਣ ਉਹਨਾਂ ਨੂੰ ਸਹਰਾਣਾ ਜਾਂ گارਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਬੈਂਗੜਾਂ ਦੀ ਤਰੀ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲੇ ਬਣ ਦਿਖਾਣੀ ਪੈਣੀ ਆ ਹੁਣ ਤਾਂ ਜਿਹਨੂੰ ਆਪਾਂ ਕਹਨੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗੜਾਂ ਦੀ ਤਰੀ ਆਲੂਆਂ ਦੀ ਸਬਜ਼ੀ ਆਲੂਆਂ ਦੀ ਸਬਜ਼ੀ ਨੂੰ ਚਾਹ ਪੋਣ ਨਹੀਂ ਨਾ ਪੋਣਨਾ ਪੈਂਦਾ ਬਈ ਆਲੂ ਖਾਜੇ ਵਿੱਚੋਂ ਕਿ ਕਦਾ ਲੋਈ ਫਸ ਜਿੱਤੇ ਬਈ ਲੋਕਾਂ ਮਲੇ ਤੋ ਤੁਹਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ ਉਸ ਵੇਲੇ ਦੇ ਹੱਕ 'ਚ ਕੌਣ-ਕੌਣ ਆਗੇ ਆ ਸਾਰੇ ਹੀ ਆਗੇ ਬਾਬਿਓ ਚੰਨੀ ਆ ਗਿਆ ਬਿੱਟੂ ਆ ਗਿਆ ਖੈਰਾ ਆ ਗਿਆ ਬਾਜਬਾ ਆ ਗਿਆ ਕੈਪਟਨ ਅਮਰਿੰਦਰ ਆ ਗਿਆ 12-12 ਗਾਲਾਂ ਕੱਢਦੇ ਰਹੇ ਇਦਾ ਮਤਲਬ ਆਮ ਆਦੀ ਪਾਰਟੀ ਨੇ ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਿਆ ਆਪਾਂ ਨਹੀਂ ਤਾਂ ਇਹ ਨਾਲ ਹੀ ਹੁੰਦੇ ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ ਇਕੱਠਾ ਹੀ ਸੀ ਵੀ ਲੋਕ 75 25 ਦਾ ਹਾਂ ਇਹਨਾਂ ਦਾ ਸਾਫ ਕਾਬਦਾ ਸੀ ਹੁਣ ਬਹੁਤ ਕੁਝ ਥੈ ਹੀ ਜਾਂਦਾ ਭਾਈ ਖਿੰਡਿਆ ਹੈ ਹੀ ਰੇ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲੋਗੇ ਤੁਸੀਂ ਬਹੁਤ ਕੋਈ ਥੈ ਹੀ ਜਾਂਦਾ ਲੋਕਾਂ ਦਾ ਵੀ ਹੌਸਲਾ ਵਧ ਗਿਆ ਉਹ ਵੀ ਦੱਸਣ ਲੱਗੇ ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ ਅਸੀਂ ਕਾ ਦੱਸ ਦੋ ਉਹ ਜਿੱਥੇ ਪਿਆ ਜਿਸ ਦਾ ਦੱਸ ਦੋ ਇਕੱਠੇ ਕਰੀ ਜਾਨੇ ਹੁਣ ਟੋਕਰਾਂ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਰੇ ਮਾਨਯੋਗ ਅਦਾਲਤ ਦੇ ਮੂਰੇ ਪੇਸ਼ ਕਰਾਂਗੇ ਕਿ ਆਂ ਚੱਕੋ ਜੀ ਇਹ ਦੂ ਬਾਤੋ ਦਾ ਕੰਮ ਨਹੀਂ ਇਹਨਾਂ ਨੂੰ ਇਹ ਅਸੀਂ ਸਾਨੂੰ ਕੌਣ ਹੱਥ ਪਾਉਂਦਾ ਉਹ ਸਾਡਾ ਸਾਰਾ ਕੁਝ ਸਾਡੇ ਹੀ ਸਿਸਟਮ ਹੈ ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ ਸਾਡੇ ਹੀ ਹੈ ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ